ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਅਠਾਰਾਂ ਬਾਈ ਸੱਠ ਦੇ ਵਿੱਚ ਬਣੀ ਹੋਈ ਮਾਡਰਨ ਕੋਠੀ, ਜਿਹਦਾ ਕਿ ਬਜਟ ਬਹੁਤ ਘੱਟ ਰਹੂਗਾ ਤੇ ਤੁਸੀਂ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਪਲਾਟ ਦਾ ਸਾਈਜ਼ ਹੈਗਾ, ਪਲਾਟ ਦਾ ਸਾਈਜ਼ ਰਹੂਗਾ ਇਹਦਾ ਲਗਭਗ ਅਠਾਰਾਂ ਬਾਈ ਅੱਸੀ ਹੈ ਤੇ ਵੀਹ ਕੁ ਫੁੱਟ ਦਾ ਇਹਨਾਂ ਨੇ ਵਿਹੜਾ ਛੱਡ ਲਿਆ ਅੱਗੇ ਤੇ ਬੈਕ ਤੇ ਜਿਹੜੀ ਰਹੂਗੀ ਜਗ੍ਹਾ, ਕਵਰਡ ਏਰੀਆ ਜਿਹੜਾ ਰਹੂਗਾ ਅਠਾਰਾਂ ਬਾਈ ਸੱਠ ਦਾ, ਲਗਭਗ ਬਾਰਾਂ ਸੌ square foot area, single storey ਤੇ ਸਿੰਗਲ ਫੈਮਿਲੀ ਵਾਸਤੇ ਬਹੁਤ ਵਧੀਆ ਕੋਠੀ ਰਹੂਗੀ, ਜਿਹਦੇ ਵਿੱਚ ਰਹਿਣਗੇ ਦੋ ਬੈੱਡਰੂਮ ਸੈੱਟ ਨੇ ਤੇ ਕਿਚਨ, ਲੋਬੀ, ਟਾਇਲਟ, ਕਾਰ ਪੋਰਚ, ਸਾਰਾ ਕੁਝ A to Z ਸਹੂਲਤ ਇਹਦੇ ਵਿੱਚ ਅਵੇਲੇਬਲ ਰਹੂਗੀ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਖੜ੍ਹੇ ਹੈਗੇ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਦਾ ਜਿਹੜਾ ਸਾਈਜ਼ ਹੈਗਾ ਉਹ ਰਹੂਗਾ ਲਗਭਗ ਬਾਰਾਂ ਬਾਈ ਤੇਰਾਂ ਦਾ, ਕਿਉਂਕਿ ਇਹਦੇ ਵਿੱਚ ਕੋਠੀ ਦੇ ਵਿੱਚ ਗੱਡੀ ਹੈ ਜਿਹੜੀ ਛੋਟੀ ਗੱਡੀ ਬੜੀ ਆਰਾਮਦਾਰੀ ਦੇ ਨਾਲ ਲੱਗ ਜਾਂਦੀ ਹੈ, ਚਾਹੇ ਉਹ ਸਵਿਫਟ ਹੋਵੇ ਚਾਹੇ ਉਹ ਅਲਟੋ ਹੋਵੇ, ਜਿਹੜੀ ਆਪਣੀ ਛੋਟੀ ਗੱਡੀ ਹੈਗੀ ਉਹ ਬੜੀ ਆਰਾਮਦਾਰੀ ਨਾਲ ਲੱਗ ਲੱਗ ਸਕਦੀ ਹੈ ਤੇ ਬਿਲਕੁਲ ਅੰਦਰ ਤੱਕ ਗੱਡੀ ਖੜ੍ਹ ਜਾਂਦੀ ਹੈ ਇਹਦੇ ਵਿੱਚ ਅੱਗੇ। ਤੇ ਜਿਹੜੀਆਂ ਪੌੜੀਆਂ ਨੇ, ਪੌੜੀਆਂ ਪੋਰਚ ਦੇ ਵਿੱਚ ਦੀ ਰੱਖੀਆਂ ਨੇ, ਕਿਉਂਕਿ ਕਸਟਮਰ ਦੀ ਡਿਮਾਂਡ ਕੀ ਸੀ ਵੀ ਆਪਾਂ ਨੂੰ ਜਿਹੜੀ ਲੋਬੀ ਹੈ ਲੋਬੀ ਵੱਡੀ ਚਾਹੀਦੀ ਹੈ, ਇਸ ਕਰਕੇ ਜਿਹੜੀਆਂ ਪੌੜੀਆਂ ਨੇ ਪੌੜੀਆਂ ਆਪਾਂ ਨੇ ਪੋਰਚ ਦੇ ਵਿੱਚ ਦੀ ਰੱਖਤੀਆਂ। ਤੇ ਜਿਹੜੀ ਐਂਟਰੀ ਹੈਗੀ, ਐਂਟਰੀ ਰਹੀ ਹੈਗੀ ਸਵਾ ਚਾਰ ਫੁੱਟ ਤੋਂ ਜੀ, ਸਵਾ ਚਾਰ ਫੁੱਟ ਦੀ ਐਂਟਰੀ ਹੈ। ਕੋਠੀ ਇਹ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਸੋਹਣੀ ਪਲਾਨਿੰਗ ਹੋਈ ਹੋਈ ਹੈ। ਜਿਵੇਂ ਪਲਾਟ ਦਾ ਆਪਾਂ ਸਾਈਜ਼ ਦੀ ਗੱਲ ਕਰਦੇ ਹਾਂ ਵੀ ਅਠਾਰਾਂ ਬਾਈ ਸੱਠ ਦਾ ਜਿਵੇਂ ਪਲਾਟ ਹੈਗਾ, ਮੰਨ ਕੇ ਚੱਲੋ ਕਵਰਡ ਏਰੀਆ ਅਠਾਰਾਂ ਬਾਈ ਸੱਠ ਦਾ ਹੋਇਆ ਹੋਇਆ ਹੈਗਾ ਇਹਦੇ 'ਚ, ਤੇ ਉਸ ਹਿਸਾਬ ਦੇ ਨਾਲ ਕੋਠੀ ਦੀ ਪਲਾਨਿੰਗ ਬਹੁਤ ਸੋਹਣੀ ਹੋਈ ਹੈ। ਤੁਹਾਨੂੰ ਇਹਦੇ ਵਿੱਚ ਐ ਨਹੀਂ ਲੱਗੂਗਾ ਵੀ ਕੋਠੀ ਇਹ ਬਾਹਲੀ ਭੀੜੀ ਬਣ ਗਈ ਜਾਂ ਜਗ੍ਹਾ ਘੱਟ ਕਰਕੇ ਆਪਾਂ ਨੂੰ ਯਾਰ ਆਹ ਚੀਜ਼ ਦੀ ਦਿੱਕਤ ਆ ਰਹੀ। ਇਹਦੇ ਵਿੱਚ ਕੋਈ ਵੀ ਕਿਸੇ ਵੀ ਗੱਲ ਦੀ ਪ੍ਰੋਬਲਮ ਨਹੀਂ ਹੈਗੀ। ਤੇ ਲੋਬੀ ਦੇ ਵਿੱਚ ਆਪਾਂ ਖੜ੍ਹੇ ਹੈਗੇ, ਲੋਬੀ ਤੁਸੀਂ ਐ ਲਾ ਲਓ ਵੀ ਤੇਰਾਂ ਬਾਈ ਅਠਾਰਾਂ ਦੀ ਲੋਬੀ ਹੈ, ਬਹੁਤ ਖੁੱਲ੍ਹੀ ਲੋਬੀ ਹੈ। ਇਹਦੇ ਵਿੱਚ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਸਪੇਸ ਹੈ, ਜਿੰਨੀ ਆਪਾਂ ਕਹਦੇ ਵੀ ਵੱਡੀਆਂ ਕੋਠੀਆਂ ਦੇ ਵਿੱਚ ਆਪਾਂ ਦੇਖਣ ਨੂੰ ਮਿਲਦੀ ਹੈ, ਲਗਭਗ ਅਠਾਰਾਂ ਤੋਂ ਵੀਹ ਫੁੱਟ ਦੀ ਜਿਹੜੀ ਲੋਬੀ ਹੈਗੀ ਉਹ ਬਣਦੀ ਹੁੰਦੀ ਹੈ। ਤੇ ਆਪਾਂ ਜਿਹੜੀ ਇਹ ਲੋਬੀ ਇਹਦੇ ਵਿੱਚ ਤੇਰਾਂ ਬਾਈ ਅਠਾਰਾਂ ਦੀ ਬਣਾਤੀ ਜੀ। ਤੇ ਜੇ ਆਪਾਂ ਕਿਚਨ ਦੀ ਗੱਲ ਕਰੀਏ, ਇਸ ਪਾਸੇ ਆ ਜਾਊਗੀ ਜੀ ਕਿਚਨ। ਕਿਚਨ ਦਾ ਸਾਈਜ਼ ਜਿਹੜਾ ਰਹੇਗਾ ਉਹ ਰਹੇਗਾ ਅੱਠ ਬਾਈ ਬਾਰਾਂ ਦਾ। ਕਿਚਨ ਵੀ ਤੁਸੀਂ ਐ ਲਾ ਲਓ ਵੀ ਪੂਰੀ ਖੁੱਲ੍ਹੀ ਡੁੱਲੀ ਹੈ ਜਮਾਂ, ਵਾਧੂ ਸਪੇਸ ਇਹਦੇ ਵਿੱਚ ਫੁੱਲ, ਤੇ ਲੰਬਾਈ ਦੇ ਵਿੱਚ ਵੀ ਬਹੁਤ ਆ ਗਈ, ਬਾਕੀ ਚੌੜਾਈ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਨਹੀਂ ਲੱਗਦਾ ਹੈਗਾ ਆਪਾਂ ਨੂੰ ਵੀ ਕੋਈ ਆਪਾਂ ਕਿਸੇ ਭੀੜੇ ਘਰ ਦੇ ਵਿੱਚ ਜਾਂ ਮਤਲਬ ਘੱਟ ਏਰੀਏ ਦੇ ਵਿੱਚ ਫਿਰਦੇ ਆਂਗੇ, ਕੋਈ ਭੀੜ ਭੜੱਕੇ ਜਿਹੀ ਵਾਲੀ ਥਾਂ ਨਹੀਂ ਲੱਗਦੀ ਹੈ ਆਪਾਂ ਨੂੰ। ਪਲਾਨਿੰਗ ਕੋਠੀ ਦੀ ਬਹੁਤ ਸੋਹਣੀ ਹੋਈ ਹੈ, ਮਾਡਰਨ ਲੁੱਕ ਦੇ ਵਿੱਚ ਕੋਠੀ ਰਹੂਗੀ ਇਹ। ਤੇ ਬਜਟ ਹੈਗਾ ਜਿਹੜਾ, ਬਜਟ ਵੀ ਇਹਦਾ ਹਿਸਾਬ ਸਿਰ ਦੀ ਰਹੂਗਾ, ਜਿਹੜੇ ਹਿਸਾਬ ਦਾ ਏਰੀਆ ਹੈਗਾ ਉਸ ਹਿਸਾਬ ਦੀ ਇਹਦਾ ਬਜਟ ਰਹੂਗਾ। ਤੇ ਬਜਟ ਦੀ ਜਿਹੜੀ ਗੱਲ ਆ ਉਹ ਆਪਾਂ ਐਂਡ 'ਤੇ ਕਰਾਂਗੇ, ਤੁਹਾਨੂੰ ਆਪਾਂ ਇਹਦੀ ਇਕੱਲੇ ਇਕੱਲੇ ਡਿਟੇਲ ਹੈ ਜਿਹੜੀ ਉਹ ਆਪਾਂ ਦੱਸ ਦਿੰਦੇ ਹਾਂ। ਇਹਦੇ ਵਿੱਚ ਦੋ ਬੈੱਡਰੂਮ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਦੋ ਇਹਦੇ ਵਿੱਚ ਰਹੇ ਨੇ ਬੈੱਡਰੂਮ ਜੀ। ਇਹ ਜਿਹੜਾ ਬੈੱਡਰੂਮ ਆ ਗਿਆ ਜੀ, ਫਸਟ ਬੈੱਡਰੂਮ ਆ ਗਿਆ, ਤੇ ਇਹਦਾ ਜਿਹੜਾ ਸਾਈਜ਼ ਹੈਗਾ ਉਹ ਰਿਹਾ ਹੈਗਾ ਬਾਰਾਂ ਬਾਈ ਬਾਰਾਂ ਦਾ। ਕਸਟਮਰ ਦੀ ਕਈ ਵਾਰੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਬਾਰਾਂ ਬਾਈ ਬਾਰਾਂ ਦਾ ਜਿਹੜਾ ਕਮਰਾ ਹੈਗਾ ਉਹ ਸਾਨੂੰ ਪਤਾ ਨਹੀਂ ਲੱਗਣਾ ਵੀ ਕਿੰਨਾ ਕੁ ਹੈ। ਹੁਣ ਤੁਸੀਂ ਆਹ ਕਮਰਾ ਦੇਖ ਸਕਦੇ ਹੋ ਵੀ ਬਾਰਾਂ ਬਾਈ ਬਾਰਾਂ ਦਾ ਇਹ ਕਮਰਾ ਹੈਗਾ, ਬਾਰਾਂ ਬਾਈ ਬਾਰਾਂ ਦਾ ਰੂਮ। ਇਹਦੇ ਵਿੱਚ ਤੁਸੀਂ ਇਹ ਲਾ ਲਓ ਵੀ ਜਿਹੜੇ ਬੈੱਡ ਨੇ ਸੈਟਿੰਗ ਵਾਲੇ ਬੈੱਡ ਲੱਗੇ ਹੋਏ ਹੈ, ਉਹ ਲੱਗਣ ਤੋਂ ਬਾਅਦ ਵੀ ਕਾਫੀ ਸਾਰੀ ਜਿਹੜੀ ਸਪੇਸ ਹੈ ਉਹ ਬਚ ਜਾਂਦੀ ਹੈ। ਇਸ ਪਾਸੇ ਜਿਵੇਂ ਦੇਖ ਸਕਦੇ ਹੋ ਤੁਸੀਂ ਮੰਜਾ ਲੱਗਿਆ ਹੋਇਆ ਹੈਗਾ, ਤੇ ਇੱਕ ਇਹਦੀ ਐਂਟਰੀ ਇਸ ਪਾਸੇ ਦੀ ਹੈਗੀ। ਇਸ ਪਾਸੇ ਇਹਨਾਂ ਦਾ ਕੱਟ ਆਊਟ ਆ ਗਿਆ। ਕੱਟ ਆਊਟ ਦੇ ਨਾਲ ਕੀ ਹੈਗਾ, ਨਾ ਤਾਂ ਇੱਥੇ ਹੁਮਸ ਬਣਦੀ ਹੈ ਤੇ ਹਨੇਰਾ ਵਗੈਰਾ ਨਹੀਂ ਪੈਂਦਾ ਹੈਗਾ।
ਚਾਹੇ ਤੁਸੀਂ ਇੱਥੇ ਦਿਨ ਦੇ ਵਿੱਚ ਜਿਵੇਂ ਮਰਜ਼ੀ ਕੋਈ ਚੀਜ਼ ਲੱਭਣੀ ਆ ਕੇ ਅੰਦਰ, ਤਾਂ ਆਪਾਂ ਨੂੰ ਲਾਈਟਾਂ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਇਹਦੇ ਵਿੱਚ ਕੋਈ ਹਨੇਰੇ ਵਾਲਾ ਕੋਈ ਦਿੱਕਤ ਮਤਲਬ ਹੈ ਹੀ ਨਹੀਂ, ਚਾਨਣ ਬਹੁਤ ਵਧੀਆ ਪੈਂਦਾ ਹੈਗਾ। ਇਸ ਪਾਸੇ ਕੱਟ ਆਊਟ ਹੈਗਾ, ਕੱਟ ਆਊਟ ਹੈਗਾ ਜਿਹੜਾ ਉਹ ਦੋਨੇ ਕਮਰਿਆਂ ਦਾ ਜਿਹੜਾ ਹੈਗਾ ਹੈਗਾ ਹੁਮਸ ਦਾ ਇਹਦੇ ਵਿੱਚ ਬਹੁਤ ਵਧੀਆ ਸਿਸਟਮ ਰੱਖਿਆ ਹੋਇਆ ਹੈਗਾ। ਤੇ ਕੱਟ ਆਊਟ ਵੀ ਤੁਸੀਂ ਐ ਮੰਨ ਕੇ ਚੱਲੋ ਵੀ ਉਹ ਵੀ ਤੁਹਾਨੂੰ ਦਿਖਾਉਣੇ ਆਪਾਂ, ਲਗਭਗ ਮੈਨੂੰ ਲੱਗਦਾ ਵੀ ਪੰਜ ਬਾਏ ਬਾਰਾਂ ਦਾ ਕੱਟ ਆਊਟ ਰੱਖਿਆ ਹੋਇਆ ਹੈਗਾ, ਜਾਲ ਬਹੁਤ ਵੱਡਾ ਰੱਖਿਆ ਹੋਇਆ ਹੈਗਾ। ਤੇ ਕੋਠੀ ਦੀ ਪਲਾਨਿੰਗ ਜਿਵੇਂ ਆਪਾਂ ਤੁਹਾਨੂੰ ਦੱਸਿਆ ਸਟਾਰਟਿੰਗ ਦੇ ਉੱਪਰ ਹੀ ਵੀ ਪਲਾਨਿੰਗ ਜਿਹੜੀ ਕੋਠੀ ਦੀ ਬਹੁਤ ਸੋਹਣੀ ਬਣੀ ਹੋਈ ਹੈ। ਬਾਰਾਂ ਬਾਏ ਬਾਰਾਂ ਦੇ ਵਿੱਚ ਦੋ ਰੂਮ ਬਣੇ ਹੋਏ ਨੇ, ਬਾਕੀ ਜਿਹੜੀ ਸਹੂਲਤ ਰਹੂਗੀ ਉਹ ਵੀ ਇਹਦੇ ਵਿੱਚ ਸਾਰੀ ਹੈ ਤੇ ਸਿੰਗਲ ਸਟੋਰੀ ਕੋਠੀ ਰਹੂਗੀ ਇਹ। ਬਾਕੀ ਤੁਹਾਨੂੰ ਜਿਹੜਾ ਦੂਸਰਾ ਬੈੱਡਰੂਮ ਹੈ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੂਸਰੇ ਬੈੱਡਰੂਮ ਨੂੰ ਇਸ ਪਾਸੋਂ ਦੀ ਰਸਤਾ ਜਾਂਦਾ ਜੀ, ਲਗਭਗ ਮੰਨ ਕੇ ਚੱਲੋ ਵੀ ਚਾਰ ਫੁੱਟ ਦੀ ਐਂਟਰੀ ਇੱਧਰੋਂ ਇਸ ਪਾਸੇ ਜਿਹੜਾ ਰੂਮ ਹੈਗਾ ਉਹਨੂੰ ਰੱਖੀ ਹੋਈ ਆ। ਇਹ ਜਿਹੜਾ ਬੈੱਡਰੂਮ ਆ ਗਿਆ ਜੀ, ਇਹ ਆ ਗਿਆ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਤੁਸੀਂ ਇਹ ਲਾ ਲਓ ਵੀ ਇਹਦਾ ਸਾਈਜ਼ ਵੀ ਜਿਹੜਾ ਰਹੂਗਾ ਉਹ ਵੀ ਬਾਰਾਂ ਬਾਏ ਬਾਰਾਂ ਦਾ ਰਹੂਗਾ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਸਪੇਸ ਹੈ ਜਿਹੜੀ ਆਲੇ ਦੁਆਲੇ ਕਾਫੀ ਸਾਰੀ ਵੱਜ ਜਾਂਦੀ ਹੈ ਬੈੱਡ ਲੱਗਣ ਤੋਂ ਬਾਅਦ। ਕਈ ਵਾਰੀ ਇਹ ਹੁੰਦਾ ਨਾ ਕਸਟਮਰ ਨੂੰ ਵੀ ਯਾਰ ਬਾਰਾਂ ਬਾਏ ਬਾਰਾਂ ਦੇ ਆਪਾਂ ਨੇ ਰੂਮ ਸਾਈਜ਼ ਰੱਖ ਲਏ ਵੀ ਕਿਤੇ ਛੋਟੇ ਨਾ ਰਹਿ ਜਾਣ, ਛੋਟੇ ਨਾ ਰਹਿ ਜਾਣ। ਤੇ ਇਸ ਪਾਸੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅਲਮਾਰੀ ਲੱਗ ਗਈ ਜੀ। ਅਲਮਾਰੀ ਤੋਂ ਬਾਅਦ ਵੀ ਜਗ੍ਹਾ ਮਤਲਬ ਵਧੀਆ, ਜਿਵੇਂ ਆਪਾਂ ਕਹਿ ਦਈਏ ਵੀ ਨਾਰਮਲ ਸਾਈਜ਼ ਆਪਾਂ ਮੰਨਦੇ ਹਾਂ ਬਾਰਾਂ ਬਾਏ ਬਾਰਾਂ ਨੂੰ। ਬਾਰਾਂ ਬਾਏ ਬਾਰਾਂ ਨਾ ਤਾਂ ਮਤਲਬ ਭੀੜ ਵਾਲੇ ਕਹਿ ਸਕਦੇ ਆਪਾਂ ਉਹਨੂੰ, ਭੀੜੇ ਕਹਿ ਸਕਦੇ ਹਾਂ ਜੇ ਰੂਮ ਸਾਈਜ਼ ਜਿਹੜਾ ਹੋਊਗਾ, ਤੇ ਨਾ ਹੀ ਆਪਾਂ ਉਹਨੂੰ ਜ਼ਿਆਦਾ ਖੁੱਲ੍ਹੇ ਕਹਿ ਸਕਦੇ ਹਾਂ। ਉਹ ਜਿਹੜਾ ਸਾਈਜ਼ ਹੈਗਾ ਬਾਰਾਂ ਬਾਏ ਬਾਰਾਂ ਦਾ ਸਾਈਜ਼ ਜਿਹੜਾ ਨਾਰਮਲ ਸਾਈਜ਼ ਮੰਨਿਆ ਜਾਂਦਾ ਹੈਗਾ। ਜੇ ਇਸ ਤੋਂ ਉੱਪਰ ਵਾਲੇ ਸਾਈਜ਼ ਤੁਸੀਂ ਦੇਖਣੇ ਨੇ, ਉਹ ਮੰਨ ਕੇ ਚੱਲੋ ਵੀ ਵਧੀਆ ਖੁੱਲ੍ਹੇ ਆਉਣਗੇ ਉਹ। ਇਸ ਬੈੱਡਰੂਮ ਦੇ ਨਾਲ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਅਟੈਚ ਟਾਇਲਟ ਆ ਗਿਆ ਤੇ ਇਸ ਪਾਸੇ ਆ ਜਾਊਗਾ ਜੀ ਸਟੋਰ। ਇਹਦਾ ਸਟੋਰ ਹੈਗਾ ਜਿਹੜਾ ਤੁਸੀਂ ਐ ਮੰਨ ਕੇ ਚੱਲੋ ਵੀ ਅੱਠ ਬਾਏ ਬਾਰਾਂ ਦਾ ਸਟੋਰ ਹੈ ਜਿਹੜਾ ਸਟੋਰ ਦਾ ਸਾਈਜ਼ ਹੈਗਾ। ਇਹਦੇ ਵਿੱਚ ਵੱਡੀ ਪੇਟੀ ਲੱਗੀ ਹੋਈ ਹੈ, ਉੱਪਰਲੇ ਪਾਸੇ ਪੜਛੱਤੀ ਹੈਗੀ। ਮਤਲਬ ਜਿੰਨਾ ਕੁਛ ਆਪਾਂ ਸਟੋਰੇਜ ਆਪਣੇ ਆਮ ਇੱਕ ਸਿੰਗਲ ਫੈਮਿਲੀ ਦੀ ਹੁੰਦੀ ਹੈ, ਇਹਦੇ ਵਿੱਚ ਵਧੀਆ ਸਟੋਰੇਜ ਹੋ ਸਕਦੀ ਹੈ। ਤੇ ਜਿਹੜਾ ਗੇਟ ਹੈਗਾ, ਗੇਟ ਆਪਾਂ ਨੇ ਇਹਦੇ ਵਿੱਚ ਸਲਾਈਡਰ ਲਾਤਾ, ਕਿਉਂਕਿ ਜੇ ਇਹ ਸੀਗਾ ਵੀ ਇਹਦੇ ਵਿੱਚ ਜੇ ਆਪਾਂ ਚਾਰ ਸਾਢੇ ਚਾਰ ਫੁੱਟ ਦਾ ਗੇਟ ਲਾਉਂਦੇ ਤਾਂ ਉਹ ਖੁੱਲ੍ਹ ਕੇ ਕਾਫੀ ਦੂਰ ਤੱਕ ਜਾਂਦਾ ਹੈਗਾ। ਇਸ ਕਰਕੇ ਉਸ ਪਾਸੇ ਸਮਾਨ ਕਾਫੀ ਪਿਆ ਹੈਗਾ ਤੇ ਆਪਾਂ ਨੇ ਗੇਟ ਹੈਗਾ ਜਿਹੜਾ ਸਲਾਈਡਰ ਇਸ ਕਰਕੇ ਦਿੱਤਾ ਹੈਗਾ ਇਹਦੇ ਵਿੱਚ ਤਾਂ ਕਿ ਜਿਹੜਾ ਅੱਗੇ ਸਮਾਨ ਹੈਗਾ ਉਸ ਪਾਸੇ ਜ਼ਿਆਦਾ ਟਿਕ ਸਕੇ। ਤੇ ਇਹਦੇ ਨਾਲ ਹੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਅਟੈਚ ਟਾਇਲਟ ਆ ਗਿਆ। ਟਾਇਲਟ ਤੁਸੀਂ ਆ ਦੇਖੋ ਵੀ ਇਸ ਪਾਸੇ ਆ ਗਿਆ ਜੀ। ਤੇ ਇਹਦੀ ਜਿਹੜੀ ਸਪੇਸ ਹੈਗੀ, ਆਹ ਟਾਇਲਟ ਤੁਸੀਂ ਦੇਖ ਸਕਦੇ ਹੋ, ਪੰਜ ਬਾਈ ਅੱਠ ਦਾ ਜਿਹੜਾ ਟਾਇਲਟ ਹੈਗਾ ਉਹ ਤਿਆਰ ਹੋਇਆ ਹੋਇਆ ਹੈਗਾ। ਕੋਠੀ ਦੇ ਹਿਸਾਬ ਨਾਲ, ਕੋਠੀ ਦੇ ਸਾਈਜ਼ ਦੇ ਹਿਸਾਬ ਨਾਲ ਜਿਹੜਾ ਟਾਇਲਟ ਹੈਗਾ ਉਹ ਵੀ ਜ਼ਿਆਦਾ ਭੀੜ ਭੜੱਕੇ ਵਾਲਾ ਨਹੀਂ ਹੈਗਾ ਵੀ ਆਪਾਂ ਨੂੰ ਲੱਗੇ ਵੀ ਯਾਰ ਛੋਟਾ ਜਿਹਾ ਟਾਇਲਟ ਬਣਾਤਾ ਇਹਦੇ ਵਿੱਚ। ਕੋਠੀ ਮਤਲਬ ਵਧੀਆ ਵੱਡੀ ਬਣੀ ਹੋਈ ਹੈ, ਬਾਹਰਲੇ ਪਾਸੇ ਜਾ ਕੇ ਕੋਈ ਫੀਲ ਹੀ ਨਹੀਂ ਹੁੰਦਾ ਬੰਦੇ ਨੂੰ ਵੀ ਯਾਰ ਕੋਠੀ ਦਾ ਸਾਈਜ਼ ਜਿਹੜਾ ਘੱਟ ਹੈ। ਪਰ ਇੱਥੇ ਆ ਕੇ ਤੁਸੀਂ ਇਹ ਲਾ ਲਓ ਵੀ ਟਾਇਲਟ ਵੀ ਜਿਹੜਾ ਸਾਈਜ਼ ਹੈਗਾ ਪੂਰਾ ਵਧੀਆ ਸਾਈਜ਼ ਰੱਖਿਆ ਹੋਇਆ ਹੈਗਾ। ਤੇ ਜਿਵੇਂ ਆਪਾਂ ਕੱਟ ਆਊਟ ਦੀ ਗੱਲ ਕਰ ਰਹੇ ਸੀਗੇ, ਇਸ ਪਾਸੇ ਆ ਜਾਊਗਾ ਜੀ ਕੱਟ ਆਊਟ। ਕੱਟ ਆਊਟ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਪੰਜ ਬਾਏ ਬਾਰਾਂ ਦਾ ਹੈ। ਜਿਹੜਾ ਕੱਟ ਆਊਟ ਹੈਗਾ ਇਹਨੇ ਤੁਹਾਡੀ ਕੋਠੀ ਦੀ ਸਾਰੀ ਦੀ ਜਿਹੜੀ ਸ਼ਾਨ ਹੈ ਉਹ ਬਣਾਉਣੀ ਹੁੰਦੀ ਹੈ। ਸ਼ਾਨ ਕਿਵੇਂ ਬਣਾਉਣੀ ਹੁੰਦੀ ਹੈ? ਹੁੰਦਾ ਤਾਂ ਇਹ ਲੁਕਮਾ ਹੈਗਾ, ਸਾਰਿਆਂ ਤੋਂ ਲੁਕਵੀਂ ਚੀਜ਼ ਹੁੰਦੀ ਹੈ, ਕਿਉਂਕਿ ਇਹਨੇ ਜਿਹੜੇ ਰੂਮ ਆ ਗਏ, ਰੂਮ ਦੀ ਹੁਮਸ ਲਾ ਲਓ, ਰੂਮ ਰੂਮ ਦੇ ਵਿੱਚ ਕੋਈ ਚਾਨਣਾ ਵਗੈਰਾ ਪੈਣਾ ਹੈਗਾ ਜਾਂ ਸਾਰੀ ਕੋਠੀ ਦੇ ਵਿੱਚ ਜਿੱਥੇ ਵੀ ਕਿਤੇ ਚਾਨਣਾ ਪੈਣਾ ਤਾਂ ਉਹ ਇੱਥੋਂ ਦੀ ਪਊਗਾ। ਤੇ ਜਿਹੜੀ ਕੋਠੀ ਦੀ ਹਵਾ ਹੈਗੀ, ਹੁਮਸ ਹੈਗੀ, ਉਹ ਇੱਥੋਂ ਦੀ ਬਾਹਰ ਜਾਣੀ ਹੈ, ਇੱਥੋਂ ਹੀ ਤਾਜ਼ੀ ਹਵਾ ਅੰਦਰ ਐਂਟਰ ਹੋਣੀ ਹੈਗੀ। ਇਹ ਮਤਲਬ ਪੂਰਾ ਵੱਡਾ ਹੋਣਾ ਚਾਹੀਦਾ ਜਿਹੜੇ ਹਿਸਾਬ ਨਾਲ ਕੋਠੀ ਹੈ, ਕੋਠੀ ਦੇ ਹਿਸਾਬ ਨਾਲ ਤੁਸੀਂ ਐ ਲਾ ਲਓ ਵੀ ਪੰਜ ਬਾਏ ਬਾਰਾਂ ਦਾ ਬਣਿਆ ਹੋਇਆ ਹੈਗਾ। ਤੇ ਬਾਕੀ ਕੋਠੀ ਦੀ ਪਲਾਨਿੰਗ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਵੀ ਬਹੁਤ ਸੋਹਣੀ ਹੋਈ ਹੋਈ ਹੈ, ਅਠਾਰਾਂ ਬਾਈ ਸੱਠ ਦੀ।
ਤੁਸੀਂ ਇਸ ਤਰ੍ਹਾਂ ਦੀ ਪਲਾਨਿੰਗ ਹੈ ਜਿਹੜੀ ਉਹ ਅਠਾਰਾਂ ਬਾਈ ਸੱਠ ਦੇ ਵਿੱਚ ਕਰ ਸਕਦੇ ਹੋ, ਵੀਹ ਬਾਈ ਸੱਠ ਦੇ ਵਿੱਚ ਕਰ ਸਕਦੇ ਹੋ, ਬਾਈ ਬਾਈ ਸੱਠ ਦੇ ਵਿੱਚ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਥੋੜੇ ਬਹੁਤੇ ਰੂਮ ਸਾਈਜ਼ ਨੇ ਜਿਹੜੇ ਉਹ ਤੁਸੀਂ ਉੱਪਰ ਨੀਚੇ ਕਰਕੇ ਇਸ ਤਰ੍ਹਾਂ ਦੀ ਜਿਹੜੀ ਪਲਾਨਿੰਗ ਹੈ ਉਹ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕੋਈ ਦਿੱਕਤ ਵੀ ਕੋਈ ਆਪਾਂ ਨੇ ਸਾਈਜ਼ ਕੋਈ ਭੀੜੇ ਰੱਖਤੇ ਜਾਂ ਫਿਰ ਇਹਦੇ ਵਿੱਚ ਕੋਈ ਚੀਜ਼ ਰਹਿ ਗਈ, ਸਾਰੀ ਸਹੂਲਤ ਇਹਦੇ ਵਿੱਚ A to Z available ਹੋਗੀ। ਟਾਇਲਟ ਦੀ ਲਾ ਲਓ, ਚਾਹੇ ਤੁਸੀਂ ਲੋਬੀ ਦੀ ਲਾ ਲਓ, ਚਾਹੇ ਤੁਸੀਂ ਸਟੋਰ ਦੀ ਲਾ ਲਓ, ਇਹਦੇ ਵਿੱਚ A to Z ਸਹੂਲਤ ਸਾਰੀ ਅਵੇਲੇਬਲ ਹੈ। ਤੇ ਸਿੰਗਲ ਫੈਮਿਲੀ ਵਾਸਤੇ ਸਿੰਗਲ ਸਟੋਰੀ ਕੋਠੀ ਹੈ, ਬਹੁਤ ਸੋਹਣੀ ਕੋਠੀ ਹੈਗੀ। ਤੇ ਬਾਕੀ ਜੇ ਆਪਾਂ ਇਹਦੀ ਬਜਟ ਦੀ ਗੱਲ ਕਰੀਏ, ਕਿਉਂਕਿ ਬਾਰਾਂ ਸੌ ਸਕੁਅਰ ਫੁੱਟ ਏਰੀਆ ਰਹੇਗਾ ਤੇ ਬਜਟ ਵੀ ਇਹਦਾ ਬਾਰਾਂ ਲੱਖ ਰੁਪਏ ਰਹੇਗਾ। ਬਾਰਾਂ ਲੱਖ ਰੁਪਏ ਦੇ ਵਿੱਚ ਇਹ ਕੋਠੀ ਹੈ ਇਸ ਲੈਵਲ ਤੱਕ ਤਿਆਰ ਹੋ ਗਈ। ਕਈ ਵਾਰੀ ਆਪਣੇ ਕਸਟਮਰ ਦੀ ਡਿਮਾਂਡ ਇਹ ਹੁੰਦੀ ਹੁੰਦੀ ਹੈ ਵੀ ਸਾਨੂੰ ਐਂ ਦੱਸੋ ਜੀ ਖਰਚਾ ਕਿੰਨਾ ਆਊਗਾ। ਇਸ ਕੋਠੀ ਦਾ ਖਰਚਾ ਇਸ ਲੈਵਲ ਤੱਕ ਜਿਵੇਂ ਤੁਸੀਂ ਦੇਖ ਰਹੇ ਹੋ ਤਿਆਰ, ਹਜ਼ਾਰ ਕੁ ਰੁਪਈਆ ਸਕੁਅਰ ਫੁੱਟ ਨੂੰ ਇਹਦਾ ਖਰਚਾ ਆਏਗਾ। ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਤੇ ਨਵੇਂ ਨਵੇਂ ਪ੍ਰੋਜੈਕਟ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ।